ਮੰਦ부ਤੀ ਬੰਦਾ ਜਿਹੜਾ ਪਰਿਵਾਰ ਕਹਿ ਰਿਹਾ ਉਸ ਨੂੰ ਪੁਲਿਸ ਨੂੰ ਵੜਾਉਣ ਦੀ ਬਜਾਏ ਆਪ ਹੀ ਤਾਲਵਾਨੀ ਵਾਂਗੂ ਅਫਗਾਨਿਸਤਾਨ ਵਾਂਗੂ ਤੇ ਲੋਕਾਂ ਵਾਂਗੂ ਜੇ ਮੈਂ ਵੜਦਾ ਉੱਥੇ ਉਵੇਂ ਵੜਦਾ ਇਹ ਗੁਰਪ੍ਰਾਨ ਸਿੰਘ ਸਾਹਿਬ ਜੀ ਦੀ ਤਾਂ ਬੇਅਦਬੀ ਤਾਂ ਸਾਨੂੰ ਬਹੁਤ ਦੁੱਖ ਆ ਕਿਸੇ ਵੀ ਚਾਹੇ ਹੋਰ ਧਰਮ ਦੀ ਆ ਬੇਅਦਬੀ ਦਾ ਦੁੱਖ ਆ ਸਾਨੂੰ ਲੇਕਿਨ ਜਿਹੜਾ ਆ ਆਪ ਬੰਦਾ ਖਰਬੂਜੇ ਵਾਂਗੂ ਕੱਟ ਪਾਰਾ ਬੜਾ ਦੁੱਖ ਆ ਵੀ ਜਿੰਨਾ ਲੋਕਾਂ ਨੇ ਉੱਥੇ ਮਾਰਿਆ ਵਾ ਜਿਹੜੇ ਖੜਕੇ ਦਰੋਂ ਤਮਾਸ਼ੀਂ ਦੇ ਦੇ ਸੀ ਉਹਨਾਂ ਦੇ ਹੱਤਿਆਰਾਂ ਦਾ ਪਰਚਾ ਹੋਣਾ ਚਾਹੀਦਾ ਸਾਨੂੰ ਇਹ ਸਾਰੇ ਲੋਕਾਂ ਨੂੰ ਇਹ ਮੰਗ ਕਰਨੀ ਚਾਹੀਦੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਬੇਇੱਜ਼ਤੀ ਹੋ ਰਹੀ ਹੈ ਸਖਤ ਤੋਂ ਸਖਤ ਕਾਨੂੰਨ ਬਣਾਉਣ ਦੀ ਲੋੜ ਆ ਕਿਉਂਕਿ ਮੈਨੂੰ ਹੀ ਪਤਾ ਇਹ 2 4 5 ਉੱਠ ਕੇ ਕਹਿੰਦੇ ਮੈਂ ਤੂੰ ਬਹੁਤ ਗਲਤ ਬੋਲ ਰਿਹਾ ਮੈਂ ਗਲਤ ਨਹੀਂ ਬੋਲ ਰਿਹਾ ਬਿਲਕੁਲ ਸਹੀ ਬੋਲ ਰਿਹਾ ਜੱਟਦਾਰ ਸਾਹਿਬ ਤੁਸੀਂ ਇਹਦੇ ਤੇ ਗੱਲ ਦੋ ਕਾਰਵਾਈ ਕਰਾਓ ਵੱਡੇ ਤੋਂ ਵੱਡੇ ਬੰਦੇ ਜਿਹੜਾ ਇਹਨੇ ਮਾਰਿਆ ਜਿਹਨਾਂ ਨੇ ਉਹਨਾਂ ਦੇ ਪਰਚਾ ਕਰਾਓ ਔਰ ਕਾਨੂੰਨ ਚ ਜੱਟਦਾਰ ਸਾਹਿਬ ਵੀ ਮੰਗ ਕਰੋ ਕੋਈ ਨੂੰ ਹੁੰਦੇ ਰੱਖ ਸਭ ਤੋਂ ਜ਼ਿਆਦਾ ਸਖਤ ਕਾਰਵਾਈ ਹੋਵੇ ਫਿਰੋਜ਼ਪੁਰ ਦੇ ਪਿੰਡ ਬਡਾਲਾ ਦੇ ਵਿੱਚ ਅੱਜ ਬੇਅਦਬੀ ਦੀ ਘਟਨਾ ਵਾਪਰੀ ਹੈ ਜਿੱਥੇ ਇੱਕ ਨੌਜਵਾਨ ਨੇ ਗੁਰੂ ਘਰ ਦਾਖਲ ਹੋ ਕੇ ਗੁਰੂ ਗੰਗਸੇ ਮਹਾਰਾਜ ਜੀ ਦੇ ਪਵਨ ਸਰੂਪ ਦੇ ਅੰਗ ਪਾੜ ਦਿੱਤੇ ਔਰ ਉਸ ਨੌਜਵਾਨ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਜਿਸ ਤੋਂ ਬਾਅਦ ਗੁਰਸਿਮਰਤ ਮੰਡ ਨੇ ਸਵਾਲ ਖੜੇ ਕੀਤੇ ਨੇ ਕਿ ਤੇਜ਼ ਧਾਰ ਹਥਿਆਰਾਂ ਦੇ ਨਾਲ ਜਿਸ ਤਰੀਕੇ ਦੇ ਨਾਲ ਉਹ ਨੌਜਵਾਨ ਨੂੰ ਵੱਢ ਦਿੱਤਾ ਇਹ ਸਜ਼ਾ ਦੇਣ ਵਾਲੇ ਕੌਣ ਹੁੰਦੇ ਨੇ ਦੇਵੀ ਕਹਿਆ ਕਿ ਜੱਥੇਦਾਰ ਦਾ ਬਿਆਨ ਆਇਆ ਕਿ ਜਿਨ੍ਹਾਂ ਨੇ ਕਤਲ ਕੀਤਾ ਜਾਂ ਜਿਨ੍ਹਾਂ ਨੇ ਸੌਦਾ ਲਾਇਆ ਏ ਉਹਨਾਂ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ ਜੈ ਸ਼੍ਰੀ ਰਾਮ ਭਗਤ ਮੋਤਾ ਦੀ ਜੈ ਭਰਾਵੋ ਕੱਲ ਕੋਈ ਫਰੋਜਪੁਰ ਦੇ ਪਿੰਡ ਮੱਲਾਵਾਲਾ ਦੀ ਘਟਨਾ ਹੋਈ ਆ ਤਨਤਨ ਸ਼੍ਰੀ ਗੁਰੰਤ ਸਾਹਿਬ ਜੀ ਦੀ ਬੇਅਦਬੀ ਹੋਈ ਆ ਬੜਾ ਦੁੱਖਾ ਲੇਕਰ ਉਸ ਤੋਂ ਜ਼ਿਆਦਾ ਦੁੱਖਾ ਕਿ ਇੱਕ ਜਿਹੜਾ ਮੰਦਬੁੱਧੀ ਬੰਦਾ ਜਿਹੜਾ ਪਰਿਵਾਰ ਕਹਿ ਰਿਹਾ ਉਸ ਨੂੰ ਪੁਲਿਸ ਨੂੰ ਫੜਾਉਣ ਦੀ ਬਜਾਏ ਆਪ ਵੀ ਤਾਲਵਾਨੇ ਵਾਂਗੂ ਅਫਗਾਨਿਸਤਾਨ ਵਾਂਗੂ ਦੇ ਲੋਕਾਂ ਵਾਂਗੂ ਜਿਵੇਂ ਵੱਢਦੇ ਆ ਉੱਥੇ ਉਵੇਂ ਵੱਢਦਾ ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਂ ਬੇਅਦਬੀ ਤਾਂ ਸਾਨੂੰ ਬਹੁਤ ਦੁੱਖ ਆ ਕਿਸੇ ਵੀ ਚਾਹੇ ਹੋਰ ਧਰਮ ਦੀ ਆ ਬੇਅਦਬੀ ਦਾ ਦੁੱਖ ਆ ਸਾਨੂੰ ਲੇਕਿਨ ਜਿਹੜਾ ਆ ਬੰਦਾ ਖਰਬੂਜੇ ਵਾਂਗੂ ਕੱਟ ਪਾਰਾ ਬੜਾ ਦੁੱਖ ਆ ਤੁਸੀਂ ਪੁਲਿਸ ਨੂੰ ਫੜਾਓ ਜਿਹੜਾ ਸਾਡਾ ਬੀਜਰ ਅਮੇਦਕਰ ਜੀ ਦਾ ਸਨਦਾਨ ਆ ਪੁਲਿਸ ਦਾ ਕਾਨੂੰਨ ਉਸ ਦੇ ਅਨਸਾਰ ਉਹਦੇ ਖਿਲਾਫ ਕਾਰਵਾਈ ਕਰੋ ਉਹਨੂੰ ਜੇਲ੍ਹ ਵਿੱਚ ਰੱਖੋ ਕਿਉਂਕਿ ਕਿਹਨੇ ਭੇਜਿਆ ਕਿੱਥੋਂ ਆਇਆ ਇਹ ਸਾਨੂੰ ਕੋ ਪਤਾ ਲੱਗਣਾ ਹੀ ਨਹੀਂ ਅੱਲੇ ਕਲੋਜ਼ ਬੰਦ ਹੋ ਗਿਆ ਚੈਪਟਰ ਵੀ ਜਿੰਨਾ ਲੋਕਾਂ ਨੇ ਉੱਥੇ ਮਾਰਿਆ ਵਾ ਜਿਹੜੇ ਖੜਕੇ ਦਲੋ ਤਮਾਸ਼ੀਂ ਦੇ ਦੇ ਸੀ ਉਹਨਾਂ ਦੇ ਹੱਤਿਆ ਦਾਵਾ ਤੇ ਪਰਚਾ ਹੋਣਾ ਚਾਹੀਦਾ ਸਾਨੂੰ ਇਹ ਸਾਰੇ ਲੋਕਾਂ ਨੂੰ ਇਹ ਮੰਗ ਕਰਨੀ ਚਾਹੀਦੀ ਹੈ ਕਿਸੇ ਵੀ ਤਰ੍ਹਾਂ ਦੀ ਜਿਹੜੀ ਬੇਇੱਜ਼ਤੀ ਹੋ ਰਹੀ ਆ ਸਖਤ ਤੋਂ ਸਖਤ ਕਾਨੂੰਨ ਬਣਾਉਣ ਦੀ ਲੋੜ ਆ ਨਾ ਕਿ ਬੰਦੇ ਮਾਰੋ ਔਰ ਤੂੰ ਬਣਾਓ ਕਾਨੂੰਨ ਐਸਾ ਬਣਾਓ ਜਿਹੜਾ ਕੋਈ ਬੇਆਦਬੀ ਕਰੇ ਉਹਨੂੰ ਫਾਂਸੀ ਜਾਂ ਉਮਰ ਕੈਦ ਹੋਵੇ ساری ਉਮਰ ਜੇਲ੍ਹ ਵਿੱਚ ਹੀ ਸੜੇ ਤੇ ਮਰੇ ਇਹ ਕਾਨੂੰਨ ਹੋਣਾ ਚਾਹੀਦਾ ਮੰਗ ਕਰਨੀ ਚਾਹੀਦੀ ਆ ਅਸੀਂ ਜਿਉਂ ਦੇਖਦੇ ਆ ਮੂੰਹ ਚਾ ਕੇ ਬੰਦੇ ਨੂੰ ਮਾਰਨ ਲੱਗ ਜਾਂਦੇ ਆ ਇਹ ਅਸੀਂ ਕਾਨੂੰਨ ਨੂੰ ਆਪਣੇ ਹੱਥ ਵਿੱਚ ਕਿਉਂ ਲਿਆ ਇਹ ਬਹੁਤ ਹੀ ਗਲਤ ਗੱਲ ਆ ਜਦ ਸਾਡਾ ਕਾਨੂੰਨ ਬਣਿਆ ਵਾ ਕਾਨੂੰਨ ਦੇ ਅਨਸਾਰ ਪੁਲਿਸ ਨੂੰ 112 ਨੰਬਰ ਤੇ ਕਾਲ ਕਾਲ ਕਰੋ ਬਈਏ ਤੇ ਬੇਆਦੀ ਨੂੰ ਬਿਠਾ ਲਓ ਭੀ ਆ ਲੈ ਜਾਓ ਜੀ ਫੜ ਕੇ ਜੀ ਇਹਨੂੰ ਜੱਜ ਬੜਾ ਮਾਨ ਲਵਾ ਤਵਾਦ ਤੁਸੀਂ ਦਾ ਕੁਰਬਾਨਾ ਆਏ ਮਾਰਦੇ ਪਏ ਆਏ ਮਾਰਦੇ ਪਏ ਆ ਇਹ ਕਿਹੜੀ ਗੱਲ ਆ ਯਾਰ ਇਹ ਕਿਉਂਕਿ ਮੈਨੂੰ ਹੀ ਪਤਾ ਇਹ 2 4 5 ਉੱਠ ਕੇ ਕਹਿਣੇ ਮੈਂ ਤੂੰ ਬਹੁਤ ਗਲਤ ਬੋਲ ਰਿਹਾ ਮੈਂ ਗਲਤ ਨਹੀਂ ਬੋਲ ਰਿਹਾ ਬਿਲਕੁਲ ਸਹੀ ਬੋਲ ਰਿਹਾ ਜਿਹੜੇ ਲੋਕ ਅਮਰਿਤ ਸ਼ਾਕੇ ਮੀਟ ਆਂਡਾ ਖਾਂਦੇ ਉਹਨਾਂ ਦਾ ਕੀ ਆ ਉਹ ਵੀ ਬੰਦ ਕਰਾਓ ਦਾੜੀਆਂ ਕਾਲੀਆਂ ਕਰਦੇ ਉਹ ਵੀ ਬੰਦ ਕਰਾਓ ਦਾੜੀਆਂ ਬੰਦ ਹੀ ਆ ਉਹ ਵੀ ਖਿਲਾਓ ਮਰਿਆਦਾ ਬਹੁਤ ਵੱਡੀ ਲੰਬੀ ਆ ਜਿੱਥੇ ਜੱਥੇਦਾਰ ਸਾਹਿਬ ਕਹਿ ਰਹੇ ਆ ਸ਼੍ਰੀ ਕਾਲ ਦਾਸ ਸਾਹਿਬ ਜੀ ਕਿ ਜਿਨ੍ਹਾਂ ਲੋਕਾਂ ਨੇ ਮਾਰਿਆ ਉਹਦੇ ਖਿਲਾਫ ਕਾਰਵਾਈ ਨਾ ਹੋਵੇ ਕਿਉਂ ਨਾ ਹੋਵੇ ਜੀ ਜੱਥੇਦਾਰ ਸਾਹਿਬ ਤੁਸੀਂ ਇਹਦੇ ਗੱਲ ਤੋਂ ਕਾਰਵਾਈ ਕਰਾਓ ਵੱਡੇ ਤੋਂ ਵੱਡੇ ਬੰਦੇ ਜਿਹੜਾ ਇਹਨੇ ਮਾਰਿਆ ਜਿਨ੍ਹਾਂ ਨੇ ਉਹਨਾਂ ਦੀ ਕਾਰਵਾਈ ਕਰਾਓ ਔਰ ਕਾਨੂੰਨ 'ਚ ਜੱਥੇਦਾਰ ਸਾਹਿਬ ਦੀ ਮੰਗ ਕਰੋ ਵੀ ਕਾਨੂੰਨ ਦੇ ਵਿੱਚ ਸਭ ਤੋਂ ਜ਼ਿਆਦਾ ਸਖਤ ਕਾਰਵਾਈ ਹੋਵੇ ਤਾਂ ਕਿ ਜਾਨ ਫਾਂਸੀ ਜਾਂ ਸਾਰੀ ਉਮਰ ਬੰਦਾ ਜੇਲ੍ਹ 'ਚ ਰਹੇ ਜੇ ਮਰੇ ਤਾਂ ਜੇਲ੍ਹ 'ਚ ਹੀ ਮਰੇ ਇਸ ਤਰ੍ਹਾਂ ਦੀ ਮੰਗ ਕਰੋ ਜਥਰ ਸਾਹਿਬ ਤੁਸੀਂ ਹੋਰ ਹੀ ਗੱਲਾਂ ਕਰੀਏ ਨੇ ਕੱਲ ਨੂੰ ਮੈਂ ਜਾਉਂਗਾ ਗੁਰਦਰਾ ਸਾਹਿਬ ਉੱਥੇ ਕਹਿੰਦੇ ਮਾੜੇ ਬੇਇਜ਼ਤੀ ਕਰਦੇ ਜੀ ਉੱਥੇ ਕੈਮਰਾ ਹੋਣਾ ਨਹੀਂ ਕਿਤੇ ਆਮ ਜਿਹੜੇ ਲੋਕਲ ਗੁਰਦਰਾ ਜਿਹੜੇ ਛੋਟੇ ਗੁਰਦਾਰੇ ਹੁੰਦੇ ਉਹਦੇ ਕੈਮਰੇ ਨਹੀਂ ਹੁੰਦੇ ਵਿਚਾਰੇ ਪਾਟੀ ਨੂੰ ਨਰਖਾ ਦਿਨ ਜੁਕ ਪੈਸੇ ਨਹੀਂ ਹੁੰਦੇ ਇਸ ਕਰਕੇ ਹਮੇਸ਼ਾ ਹੀ ਥੋੜਾ ਜਿਹਾ ਸਤਕਾਰ ਅਸੀਂ ਹੋ ਸਕਦਾ ਇਹਨਾਂ ਲੋਕਾਂ ਨਾਲ ਬਹੁਤ ਜ਼ਿਆਦਾ ਕਰਦੇ ਹੋਈਏ ਲੇਕਿਨ ਕਾਨੂੰਨ ਅਨਸਾਰ ਕਾਰਵਾਈ ਹੋਣੀ ਚਾਹੀਦੀ ਆ ਲੇਕਿਨ ਇਹ ਤਾੜੀਆਂ ਜਿਹੜੀਆਂ ਹਰਕਤਾਂ ਨੇ ਬਹੁਤ ਗਲਤ ਨੇ ਮੈਂ ਡੀਜੀਪੀ ਸਾਹਿਬ ਨੂੰ ਵੀ ਕਹਿਣਾ ਚਾਹਨਾ ਉਸ ਮਰੇ ਹੋ ਬੰਦੇ ਤੇ ਤਾਂ 295 ਲਾਤੀ ਚਲੋ ਠੀਕ ਆ ਲੇਕਿਨ ਇਨਾਂ ਤੇ ਵੀ 302 ਦਾ ਪਰਚਾ ਦਰਜ ਕਰੋ ਨਾਲ 120 ਬੀ ਦਾ ਤਾਂ ਕਿ ਇਹਨਾਂ ਨੂੰ ਪਤਾ ਲੱਗੇ ਵੀ ਅਸੀਂ ਸਾਡੇ ਲਈ ਸਾਡੇ ਉੱਪਰ ਕਾਨੂੰਨ ਬੈਠਾ ਕਾਨੂੰਨ ਨੂੰ ਤੇ ਅਸੀਂ ਪਹਿਰੇਦਾਰ ਬਣਨਾ ਨਾ ਕਿਸੇ ਖੁਦਾ ਪਹਿਰੇਦਾਰ ਬਣਨਾ ਧੰਨਵਾਦ ਤੇ ਗੁਰਸਮਰਤ ਮੰਡ ਨੇ ਇਹ ਵੀ ਕਿਹਾ ਕਿ ਮੰਨ ਸਕਦੇ ਹਾਂ ਕਿ ਉਸ ਨੌਜਵਾਨ ਮਦਬੁੱਧੀ ਸੀ ਉਹਦੇ ਪਰਿਵਾਰ ਤੇ 295 ਕਿਉਂ ਲਗਾਈ ਆ ਜਿਨ੍ਹਾਂ ਨੇ ਕਤਲ ਕੀਤਾ 302 ਦਾ ਪਰਚਾ ਉਨਾ ਤੇ ਵੀ ਹੋਣਾ ਚਾਹੀਦਾ ਗੁਰਸਮਤ ਮੰਡ ਨੇ ਤਿੱਖੇ ਸਵਾਲ ਖੜੇ ਕੀਤੇ